ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਤੇ ਜਗਦੀਪ ਸੁਬਾਹ ਅਰਲੀ ਮਾਰਨਿੰਗ ਕੰਮ ਤੇ ਜਾਂਦੇ ਆ। ਸੋ ਇਹ ਹੋਇਆ ਕਿ ਅਸੀਂ ਅੱਜ ਸਵੇਰੇ ਜਦੋਂ ਉੱਠੇ, ਮੈਂ ਸਵੇਰੇ ਉੱਠ ਕੇ ਨਹਾ ਕੇ ਚਾਹ ਬਣਾ ਕੇ ਲੈ ਜਾਂਦੀ ਹੁੰਦੀ ਹਾਂ ਉੱਪਰ, ਤੇ ਚਾਹ ਪੀ ਕੇ ਨਾ ਜਗਦੀਪ ਮੇਰੇ ਨਾਲ ਹੀ ਥੱਲੇ ਆ ਜਾਂਦੇ ਹੁੰਦੇ, ਕਿਉਂਕਿ ਥੱਲੇ ਆ ਕੇ ਅਸੀਂ ਰੈਡੀ ਹੋਣਾ ਹੁੰਦਾ ਦੋਨਾਂ ਜਣਿਆਂ ਨੇ। ਹੋਇਆ ਕੀ ਕਿ ਜਗਦੀਪ ਕਹਿੰਦੇ, ਚੱਲ ਅੱਜ ਮੈਂ ਭਾਂਡੇ ਧੋ ਦੇਣਾ, ਕਿਉਂਕਿ ਕੱਲ੍ਹ ਰਾਤ ਮੇਰਾ ਸਿਰ ਬਹੁਤ ਦੁਖਦਾ ਸੀ। ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ ਤੇ ਹੁਣ ਫਿਰ ਤੋਂ ਦੁਬਾਰਾ ਸ਼ੁਰੂ ਹੋ ਗਈ। ਜਿਵੇਂ ਹੀ ਕੰਮ ਸ਼ੁਰੂ ਕੀਤਾ ਨਾ, ਤਾਂ ਦੁਬਾਰਾ ਮੇਰਾ ਸਟਰੈਸ ਲੈ ਕੇ ਨਾ ਸਿਰ ਫਿਰ ਤੋਂ ਦੁਖਣਾ ਸ਼ੁਰੂ ਹੋ ਗਿਆ, ਤੇ ਕਈ ਵਾਰ ਤਾਂ ਇੰਨਾ ਕੁ ਜ਼ਿਆਦਾ ਵਰਸ ਹੁੰਦਾ ਕਿ ਪੁੱਛੋ ਹੀ ਨਾ ਹੋ। ਤੇ ਮੈਂ ਆ ਕੇ, ਜਗਦੀਪ ਕਹਿੰਦੇ, ਚੱਲ ਠੀਕ ਹੈ, ਤੂੰ ਇੱਦਾਂ ਕਰ, ਤੂੰ ਮੇਰੇ ਲਈ ਸਮੂਦੀ ਬਣਾ ਦੇ ਤੇ ਮੈਂ ਫਟਾਫਟ ਭਾਂਡੇ ਧੋ ਦੇਣਾ। ਉਹ ਲੱਗ ਗਏ ਭਾਂਡੇ ਧੋਣ, ਮੈਂ ਬਣਾਉਣ ਲੱਗ ਗਈ ਸਮੂਦੀ ਤੇ ਨਾਲ ਦੀ ਨਾਲ ਸਾਡੇ ਦੋਵਾਂ ਦੇ ਕਰਨ ਲੱਗ ਗਈ ਟਿਫਨ ਪੈਕ। ਇਹ ਹੁੰਦੀ ਆ ਅਰਲੀ ਮਾਰਨਿੰਗ ਦੀ ਰੂਟੀਨ, ਕਿਉਂਕਿ ਇੱਥੇ ਟਾਈਮ ਬੜਾ ਖਿੱਚਵਾਂ ਹੁੰਦਾ। 4:15 ਵਜੇ ਉੱਠੀਦਾ ਤੇ 5:45 ਵਜੇ ਨੂੰ ਘਰੋਂ ਨਿਕਲਣਾ ਹੁੰਦਾ, ਉਹ ਵੀ ਤਿਆਰ ਵੀ ਹੋਣਾ, ਲੰਚ ਵੀ ਲੈ ਕੇ ਜਾਣਾ, ਸਾਰਾ ਕੁਝ ਕਰਨਾ ਹੁੰਦਾ ਹੈ ਨਾ। ਚਲੋ, ਬਹੁਤ ਵਧੀਆ ਲੱਗਦਾ ਜਦੋਂ ਦੋਵੇਂ ਜਣੇ ਇਕੱਠੇ ਹੁੰਦੇ ਆ ਤੇ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਕਿੱਥੇ ਉਹ 1.5 ਘੰਟਾ ਨਿਕਲ ਜਾਂਦਾ, ਸਮਾਂ ਹੀ ਨਹੀਂ ਪਤਾ ਲੱਗਦਾ। ਓ ਮਾਈ ਗੋਡ, ਇਹ ਤਾਂ ਬਹੁਤ ਵਧੀਆ ਲੱਗਦਾ, ਪਰ ਇੱਦਾਂ ਲਾਈਫ ਭੱਜਦੀ ਹੈ ਨਾ ਕਿ ਬਸ ਇਹਨੂੰ ਬ੍ਰੇਕਾਂ ਹੀ ਨਹੀਂ ਲੱਗ ਰਹੀਆਂ, ਐਂ ਲੱਗਦਾ ਹੁੰਦਾ। ਬਟ ਇੰਡੀਆ ਫਿਰ ਵੀ ਸਾਡੇ ਕੋਲ ਬਹੁਤ ਖੁੱਲ੍ਹਾ ਟਾਈਮ ਹੁੰਦਾ ਸੀ। ਇੰਡੀਆ ਨਾ ਮੈਂ ਕਈ ਵਾਰ ਨਾ ਜਦੋਂ ਗਰਮੀਆਂ ਦੇ ਦਿਨ ਹੋਣੇ, ਐਂ ਲੱਗਣਾ ਸਾਰਾ ਦਿਨ ਲੰਘਦਾ ਹੀ ਨਹੀਂ ਪਿਆ, ਕਿਉਂਕਿ ਕੰਮ ਕਰਕੇ ਵਿਹਲੇ ਹੋ ਜਾਣਾ 9-10 ਵਜੇ ਨੂੰ, ਫਿਰ ਜਾ ਕੇ ਖਾ ਪੀ ਕੇ ਪੈ ਜਾਣਾ। ਫਿਰ ਉੱਧਰੋਂ ਦੁਪਹਿਰ ਦਾ ਵੇਲਾ ਆਉਣਾ, 2 ਵਜੇ ਵਾਲੀ ਚਾਹ, ਕਦੇ 10 ਵਾਲੀ ਚਾਹ, ਅਤੇ ਫਿਰ ਸ਼ਾਮ ਦੀ ਚਾਹ, ਅਤੇ ਫਿਰ ਰਾਤ ਦੀ ਰੋਟੀ ਦਾ ਟਾਈਮ ਅਤੇ ਦੁਪਹਿਰ ਦੀ ਰੋਟੀ ਦਾ ਟਾਈਮ, ਇੱਦਾਂ ਪਤਾ ਹੀ ਨਹੀਂ ਲੱਗਦਾ। ਇੱਥੇ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਦੋ ਵਾਰੀ ਖਾ ਲਈਏ, ਬਹੁਤ ਵੱਡੀ ਗੱਲ ਆ। ਇੱਥੇ ਤਾਂ ਸਭ ਤੋਂ ਵਧੀਆ ਖਾਣਾ ਰਾਤ ਨੂੰ ਹੀ ਹੁੰਦਾ। ਚਲੋ, ਇਹ ਤਾਂ ਰੂਟੀਨ ਹੋ ਗਈ Australia ਦੀ। ਅਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਬਹੁਤ ਹੀ ਖਾਸ ਗੱਲ ਕਿ ਮੈਂ Australia ਆਈ ਸੀ 2019 ਦੇ ਵਿੱਚ, ਔਰ ਜਦੋਂ ਮੈਂ ਆਈ ਸੀਗੀ, ਮੈਂ ਇਕੱਲੀ ਆਈ ਸੀ, ਮੇਰਾ ਸਪਾਊਸ ਨਹੀਂ ਲੱਗਾ ਸੀਗਾ। ਏਜੰਟ ਨੇ ਪੈਸੇ ਸਪਾਊਸ ਦੇ ਲਏ ਸੀ ਅਤੇ ਬਾਅਦ 'ਚੋਂ ਮੈਨੂੰ ਭੇਜਿਆ ਇਕੱਲੀ ਨੂੰ ਹੀ ਸੀਗਾ। ਸੋ ਬਟ ਚਲੋ, ਉਸ ਵੇਲੇ ਪ੍ਰਭਨੂਰ ਜਿਹੜੀ ਸੀ ਉਹ 4.5 ਸਾਲ ਦੀ ਸੀ, ਏਕਮਨੂਰ ਜਿਹੜੀ ਸੀ 2.5 ਸਾਲ ਦੀ ਸੀ, ਅਤੇ ਮੈਂ ਮਾਰਚ ਦੇ ਮਹੀਨੇ ਦੇ ਵਿੱਚ Australia ਆਈ ਸੀ। ਔਰ ਮੇਰਾ ਜਿੱਦਾਂ ਕਿ ਵੀਜ਼ਾ ਆਇਆ ਸੀ 6 ਤਰੀਕ ਨੂੰ, 8 ਤਰੀਕ ਦੀ ਮੇਰੀ ਫਲਾਈਟ ਸੀ। ਮੇਰੇ ਕੋਲ ਸਿਰਫ 2 ਦਿਨ ਸੀ। 2 ਦਿਨਾਂ ਦੇ ਵਿੱਚ 22 ਲੱਖ ਰੁਪਈਆ ਕੈਸ਼ ਇਕੱਠਾ ਕਰਕੇ, ਮੈਨੂੰ ਨਹੀਂ ਪਤਾ ਮੇਰੇ ਭਰਾ, ਮੇਰੀ ਮਾਂ ਅਤੇ ਮੇਰੇ ਸਹੁਰੇ ਨੇ ਕਿੱਥੋਂ ਦਿੱਤੇ ਸੀ। ਵੈਸੇ ਮੈਨੂੰ ਪਤਾ, ਕਿਉਂਕਿ ਪੈਸੇ ਘਰ ਤਾਂ ਹੈ ਨਹੀਂ ਸੀ, ਕਿੱਥੋਂ ਕਿੱਥੋਂ ਉਹਨਾਂ ਨੇ ਇਕੱਠੇ ਕੀਤੇ ਤਾਂ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ, ਔਰ ਨਾ ਤੁਸੀਂ ਆਈਡੀਆ ਹੀ ਲਾ ਸਕਦੇ ਹੋ, ਕਿਉਂਕਿ ਉਸ ਵੇਲੇ ਹਾਲਾਤ ਬੜੇ ਖਰਾਬ ਹੁੰਦੇ ਸੀ। ਉਸ ਵੇਲੇ ਤਾਂ ਨੂਰਪੁਰ ਵਾਲਿਆਂ ਦੇ ਵੀ ਮਤਲਬ ਕਿ ਬਹੁਤ ਸਮੇਂ ਬਾਅਦ ਹਾਲਾਤ ਸੁਧਰਨੇ ਸ਼ੁਰੂ ਹੋਏ ਸੀਗੇ, ਔਰ ਇੱਧਰ ਰੰਡਿਆਲੇ ਵੀ ਸਾਡੇ ਹਾਲਾਤ ਇਵੇਂ ਦੇ ਹੀ ਸੀਗੇ, ਇਸੇ ਲਈ ਤਾਂ ਬਾਹਰ ਆਉਣ ਦਾ ਡਿਸੀਜਨ ਲਿਆ ਸੀ। ਚਲੋ, ਉਹ ਉਸ ਟਾਈਮ ਮੈਂ ਆਈ, ਜਿਸ ਦਿਨ ਮੈਂ ਬਾਹਰ ਆਉਣਾ ਸੀ ਨਾ, ਉਸ ਦਿਨ ਨਾ ਮੇਰੀ ਮਾਂ ਨੂੰ ਇਹ ਪਤਾ ਸੀ ਕਿ ਮੇਰੀ ਧੀ ਦਾ 2 ਦਿਨ ਹੋ ਗਏ ਦਿਲ ਦਿਮਾਗ ਕੰਮ ਨਹੀਂ ਕਰਦਾ ਪਿਆ। ਅਤੇ ਜਦੋਂ ਦਿੱਲੀ ਏਅਰਪੋਰਟ 'ਤੇ ਮੈਨੂੰ ਚੜ੍ਹਾਉਣ ਆਏ ਸੀ ਸਾਰੇ, ਸਾਰਾ ਪਰਿਵਾਰ ਟੈਂਪੂ ਟਰੈਵਲ 'ਚ ਸਿਰਫ ਮੇਰੀ ਖੁਸ਼ੀ ਲਈ ਸਾਰੇ ਇਕੱਠੇ ਹੋ ਕੇ ਆਏ ਸੀ। ਅਤੇ ਮੇਰੇ ਭਰਾ ਨੇ ਨਾ ਪਾਣੀ ਦੀ ਘੁੱਟ ਨਹੀਂ ਸੀ ਪੀਤੀ ਜਦੋਂ ਮੇਰਾ ਵੀਜ਼ਾ ਆਇਆ ਸੀ। ਮੈਂ ਕਾਲਜ ਦੇ ਵਿੱਚ ਪੜ੍ਹਾ ਰਹੀ ਸੀ, SFC college ਆ ਜਲਾਲਾਬਾਦ ਮੋਗਾ ਜ਼ਿਲ੍ਹਾ ਦੇ ਵਿੱਚ।
ਦੇ ਸਟਾਫ ਨੂੰ ਪੜ੍ਹਾਉਂਦੀ, ਕਿਉਂਕਿ BSc nursing ਮੈਂ ਇੰਡੀਆ ਤੋਂ ਹੀ ਕੀਤੀ ਹੋਈ ਆ। ਤੁਸੀਂ ਮੰਨੋਗੇ ਤੇ ਮੇਰੀ ਮਾਂ ਨੇ ਨਾ ਮੈਨੂੰ ਧੱਕਾ ਦੇ ਕੇ ਤੇ ਅੰਦਰ ਭੇਜ ਦਿੱਤਾ, ਕਿਉਂਕਿ ਉਹਨੂੰ ਪਤਾ ਸੀ ਜੇ ਆਪਦੀਆਂ ਧੀਆਂ ਨੂੰ ਮਿਲਣ ਲੱਗ ਗਈ, ਪਹਿਲੀ ਵਾਰ ਇਹਨੇ ਆਪਦੀਆਂ ਧੀਆਂ ਛੱਡ ਕੇ ਜਾਣੀਆਂ, ਇਹ ਤੋਂ ਜਾਇਆ ਨਹੀਂ ਜਾਣਾ। ਔਰ ਜਗਦੀਪ ਉਹ 2 ਦਿਨ, ਮੈਨੂੰ ਪਤਾ ਕਿ ਜਗਦੀਪ ਨੂੰ ਤੇ ਕੁਛ ਸਮਝ ਨਹੀਂ, ਜਗਦੀਪ ਦਾ BP ਇੰਨਾ ਹਾਈ, ਉਹਨਾਂ ਨੂੰ ਤਾਂ ਸਮਝ ਹੀ ਨਹੀਂ ਆਵੇ ਕਿ ਪਤਾ ਨਹੀਂ ਮੈਨੂੰ ਭੇਜਣਾ ਹੈ ਕਿ ਮੇਰੇ ਲਈ ਪੈਸੇ ਇਕੱਠੇ ਕਰਨੇ, ਪਤਾ ਨਹੀਂ ਉਹਨਾਂ ਨੂੰ ਕਿਸ ਚੀਜ਼ ਦਾ ਸਟਰੈਸ ਸੀ। ਚਲੋ ਜੋ ਵੀ ਸੀ, ਪਰ ਉਹ ਬਹੁਤ ਔਖਾ ਟਾਈਮ ਸੀਗਾ। ਪਰ ਖੁਸ਼ੀ ਇੱਕ ਪਾਸੇ ਇਹ ਸੀ ਕਿ ਮੈਂ ਬਾਹਰ ਚਲੀ ਜਾਣਾ, ਔਰ ਇਹ ਖੁਸ਼ੀ ਸਿਰਫ ਗੁਰਸ਼ਰਨ ਨੂੰ ਜਦੋਂ ਮੈਂ ਫੋਨ ਕੀਤਾ ਕਾਲਜ ਦੇ ਵਿੱਚ ਕਿ ਗੁਰਸ਼ਰਨ, ਮੇਰਾ ਵੀਜ਼ਾ ਆ ਗਿਆ, ਉਹਨੇ ਮੈਨੂੰ ਉੱਥੇ ਹੀ ਮੈਂ ਜਾ ਕੇ ਆਪਣੇ ਪ੍ਰਿੰਸੀਪਲ ਨੂੰ ਕਹਿ ਦਿੱਤਾ ਕਿ ਮੇਰਾ ਤਾਂ ਵੀਜ਼ਾ ਆ ਗਿਆ, ਮੈਨੂੰ ਮਤਲਬ ਕਿ 2 ਹੀ ਦਿਨ ਦੇ ਰਹੇ ਆ, ਕਿਉਂਕਿ ਮੰਡੇ ਤੋਂ ਤਾਂ ਮੇਰੀਆਂ ਕਲਾਸਾਂ ਸਟਾਰਟ ਹੈ ਅਤੇ ਉਹ ਮੈਨੂੰ ਸੈਟਰਡੇ ਦੀ ਫਲਾਈਟ ਲੈ ਕੇ ਜਾਣ ਨੂੰ ਕਹਿ ਰਹੇ ਆ। ਵੀਰਵਾਰ ਸੀ ਜਿਸ ਦਿਨ ਮੇਰਾ ਵੀਜ਼ਾ ਆਇਆ, ਅਤੇ ਗੁਰਸ਼ਰਨ ਤਾਂ ਫਟਾਫਟ ਗੱਡੀ ਲੈ ਕੇ ਅਤੇ ਉੱਥੇ ਮੇਰੇ ਕੋਲ ਪਹੁੰਚ ਗਿਆ, ਮੈਨੂੰ ਕਾਲਜ ਤੋਂ ਬਿਠਾ ਲਿਆ ਆ। ਉੱਧਰੋਂ ਕਾਲਜ ਵਾਲਿਆਂ ਨੇ ਵੀ ਛੁੱਟੀ ਦੇ ਦਿੱਤੀ, ਨਾਲ ਦੀ ਨਾਲ ਉਹਨਾਂ ਨੇ ਮੇਰੀ ਸੈਲਰੀ ਵੀ ਹੱਥ 'ਤੇ ਧਰਤੀ ਵੀ ਹੁਣ ਦੀ ਗਈ, ਪਤਾ ਨਹੀਂ ਵਿਚਾਰੀ ਕਦੋਂ ਆਊਗੀ, ਹੈ ਨਾ। ਅਤੇ ਮੈਂ 2 ਦਿਨ ਦੇ ਵਿੱਚ ਸਭ ਤੋਂ ਪਹਿਲਾਂ ਮੇਰਾ ਭਰਾ ਮੈਨੂੰ ਲਿਆਇਆ ਨੂਰਪੁਰੇ। ਨੂਰਪੁਰੇ ਅਸੀਂ ਡੱਬਾ ਲੈ ਕੇ ਘਰ ਪਹੁੰਚੇ ਅਤੇ ਉੱਥੋਂ ਮੰਮੀ ਨੂੰ ਨਾਲ ਬਿਠਾਇਆ। ਸੰਦੀਪ ਆਪਣਾ ਢੁੱਡੀ ਹੁੰਦੀ ਸੀ ਉਸ ਟਾਈਮ 'ਤੇ। ਅਤੇ ਫਿਰ ਨਾ ਅਸੀਂ ਰੰਡਿਆਲੇ ਪਹੁੰਚੇ। ਰੰਡਿਆਲੇ ਜਾ ਕੇ ਜਦੋਂ ਮੰਮੀ ਉਹਨਾਂ ਨੂੰ ਦੱਸਿਆ, ਮੇਰਾ ਦਿਓਰ ਵੀ ਰੋਣ ਲੱਗ ਗਿਆ, ਹੈ ਨਾ। ਮੈਂ ਉਹਨੂੰ ਫਿਰ ਫੋਨ 'ਤੇ ਪਹਿਲਾਂ ਹੀ ਫੋਨ ਕਰਤਾ ਸੀ ਕਿ ਮੇਰਾ ਵੀਜ਼ਾ ਆ ਗਿਆ। ਗੁਆਂਢੀਆਂ ਨੂੰ ਵੀ ਪਤਾ ਲੱਗ ਗਿਆ, ਸਭ ਨੂੰ ਪਤਾ ਲੱਗ ਗਿਆ। ਤੁਸੀਂ ਮੰਨਣਾ ਨਹੀਂ, ਉਹ ਇੰਨਾ ਇਮੋਸ਼ਨਲ ਮੂਮੈਂਟ ਸੀਗਾ ਕਿ ਮੈਨੂੰ ਫਟਾਫਟ ਮੰਮੀ ਅਤੇ ਗੁਰਸ਼ਰਨ ਉੱਥੇ ਲੈ ਗਏ ਰੰਡਿਆਲੇ। ਉੱਥੇ ਅਸੀਂ ਮਿਲੇ। ਮੰਮੀ ਉਹਨਾਂ ਨੇ ਕਿਹਾ ਕਿ ਚੱਲ ਤੁਸੀਂ ਪੈਸਿਆਂ ਦਾ ਅਰੇਂਜਮੈਂਟ ਕਰੋ, ਜਿੰਨਾ ਅਸੀਂ ਕਰ ਸਕਦੇ ਅਸੀਂ ਕਰਦੇ ਹਾਂ, ਅਤੇ ਹੁਣ ਇੱਦਾਂ ਕਰਦੇ ਵੀ ਅਸੀਂ ਇਹਨੂੰ ਅੱਜ ਹੀ ਲੈ ਜਾਂਦੇ ਹਾਂ ਅਤੇ ਇਹਦੇ ਕੱਪੜੇ ਖਰੀਦਣੇ, ਕਿਉਂਕਿ ਪਰਸੋਂ ਆਪਾਂ ਇਹਨੂੰ ਭੇਜਣਾ ਹੀ ਆ। ਜਗਦੀਪ ਕਹਿੰਦਾ ਨਹੀਂ, ਆਪਾਂ ਡੈਫਰ ਕਰਾ ਲੈਣੀ ਇਹਦੀ ਸਟੱਡੀ, ਇਹ 2 ਮਹੀਨੇ ਬਾਅਦ ਚਲੀ ਜਾਊਗੀ। ਮੰਮੀ ਕਹਿੰਦੀ ਨਹੀਂ, ਮਸਾਂ ਇਹਦਾ ਵੀਜ਼ਾ ਆਇਆ, ਅਸੀਂ ਨਹੀਂ ਇੰਨਾ ਰਿਸਕ ਲੈਣਾ। ਉਹ 2 ਦਿਨ ਉਹਨਾਂ ਨੇ ਪਾਣੀ ਦੀ ਘੁੱਟ ਨਹੀਂ ਪੀਤੀ ਅਤੇ ਮੈਨੂੰ ਚੜ੍ਹਾ ਤਾ ਜਹਾਜ਼ੇ। ਓ ਮਾਈ ਗੋਡ! ਇੱਥੇ ਆ ਕੇ ਤੇ ਮੈਨੂੰ ਪਤਾ ਹੀ ਨਹੀਂ ਸੀ, ਉੱਥੇ ਤੇ ਇੰਡੀਆ Australia ਦਾ ਨਾਂ ਹੀ ਸੁਣਿਆ ਸੀ। ਅਸਲ ਤੇ ਮੁਕਾਬਲਾ ਇੱਥੇ ਆ ਕੇ ਸੀ। ਉਹ ਮੁਕਾਬਲਾ ਬਸ ਪੁੱਛੋ ਹੀ ਨਾ, ਮੁਕਾਬਲਾ ਕਾਹਦਾ ਸੀ, ਐਂ ਲੱਗਦਾ ਸੀ ਕਿ ਜਿਵੇਂ ਜ਼ਿੰਦਗੀ ਦੀ ਨਵੀਂ ਜੰਗ ਸ਼ੁਰੂ ਹੋ ਗਈ। ਇੱਥੇ ਆਏ, ਇੱਥੇ ਆ ਕੇ ਪਤਾ ਲੱਗਾ ਕਿ ਪੜ੍ਹਾਈ ਲਿਖਾਈ ਦੀ ਤਾਂ ਕੋਈ ਵੈਲਿਊ ਹੀ ਨਹੀਂ ਹੁੰਦੀ। ਇੱਥੇ ਤੇ ਵੈਲਿਊ ਆ ਤੁਸੀਂ ਕਿੰਨਾ ਕੰਮ ਕਰ ਸਕਦੇ ਆ। ਔਰ ਮੈਂ ਜਿਹਦੇ ਘਰ ਕੰਮ ਕਰਨ ਵਾਲੇ ਹੈਗੇ ਸੀ, ਔਰ ਇੱਥੇ ਆ ਕੇ ਲੋਕਾਂ ਦੇ ਘਰਾਂ ਦੇ ਕੰਮ ਸ਼ੁਰੂ ਕੀਤਾ ਸੀ ਮੈਂ। ਟੂ ਬੀ ਓਨੈਸਟ, ਸਾਰਿਆਂ ਨੂੰ ਸੱਚਾਈ ਦੱਸੂੰਗੀ, ਕੁੜੀਆਂ ਜਦੋਂ ਇੱਥੇ ਆਉਂਦੀਆਂ ਨੇ ਨਾ, ਇਹ ਨਹੀਂ ਹੈ ਕਿ ਤੁਹਾਨੂੰ ਸੌਖੀਆਂ ਜੋਬਾਂ ਮਿਲ ਜਾਂਦੀਆਂ ਨੇ। ਤੁਹਾਨੂੰ ਪੈਸਾ ਕਮਾਉਣ ਲਈ ਜਿਨ੍ਹਾਂ ਦੇ ਉੱਤੇ ਜ਼ਿੰਮੇਵਾਰੀਆਂ ਹੁੰਦੀਆਂ ਨੇ ਨਾ, ਉਹਨਾਂ ਨੂੰ ਬਹੁਤ ਕੁਛ ਕਰਨਾ ਪੈਂਦਾ। ਸੋ ਮੈਂ ਲੋਕਾਂ ਦੇ ਘਰਾਂ ਦੇ ਕੰਮ ਕਰਦੀ ਕਰਦੀ ਮੈਂ ਲੋਕਾਂ ਦੀਆਂ ਪਾਰਟੀਆਂ 'ਚ ਕੁਕਿੰਗ ਕਰਨ ਲੱਗ ਗਈ। ਕਰਦੇ ਕਰਦੇ ਸਾਲ ਬੀਤ ਗਿਆ।
ਔਰ ਜਗਦੀਪ ਨਹੀਂ ਸੀ ਆਏ। ਮੈਂ ਆਪਣੀ ਫੀਸ ਕੱਢਣੀ ਸੀ, ਮੈਂ ਜੋ ਇੰਡੀਆ ਤੋਂ ਲੈ ਕੇ ਆਈ ਸੀ। ਮੈਂ ਕੋਈ ਲੱਖਾਂ ਹਜ਼ਾਰਾਂ ਡਾਲਰ ਨਹੀਂ ਸੀ ਲੈ ਕੇ ਆਈ, ਮੈਂ ਸਿਰਫ $700 ਲੈ ਕੇ ਆਈ ਸੀ, ਜਿਹਨੂੰ ਮੈਂ ਜਿੰਨੀ ਜਲਦੀ ਹੋ ਸਕਿਆ ਵਾਪਸ ਪਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ 22 ਲੱਖ ਰੁਪਈਆ ਮੇਰੇ ਘਰਦਿਆਂ ਨੇ ਮੈਨੂੰ ਪਤਾ ਕਿੱਥੋਂ ਇਕੱਠਾ ਕਰਕੇ ਭੇਜਿਆ ਸੀ ਮੇਰੇ ਲਈ। ਚਲੋ, ਉਹ ਤਾਂ ਮੈਨੂੰ ਪਤਾ ਮੇਰੀਆਂ ਮਜਬੂਰੀਆਂ, ਕਿਸੇ ਦਿਨ ਫੇਰ ਸੁਣਾਉਂਗੀ ਇਹ ਗੱਲਾਂ। ਅਤੇ ਫਿਰ ਹੌਲੀ ਹੌਲੀ ਕਰਦੇ ਜਿੱਦਾਂ ਜਿੱਦਾਂ ਮੈਨੂੰ ਇੱਥੋਂ ਦਾ ਭੇਤ ਆਉਣ ਲੱਗਾ ਨਾ, ਫਿਰ ਮੈਨੂੰ ਜਾ ਕੇ ਪਤਾ ਲੱਗਾ ਕਿ ਮੇਰੀ ਪੜ੍ਹਾਈ ਦੀ ਵੈਲਿਊ ਸੀ, ਬਸ ਮੈਂ ਗਾਈਡ ਹੀ ਗਲਤ ਹੋ ਗਈ। ਇਹ ਅਕਸਰ ਸਾਡੇ ਨਾਲ ਹੁੰਦਾ। ਫਿਰ ਇਹ ਸੀ ਮੈਂ ਵੀਜ਼ਾ ਨਹੀਂ ਬਦਲ ਸਕਦੀ ਸੀ, ਕਿਉਂਕਿ ਮੈਂ ਜਗਦੀਪ ਦੀ ਫਾਈਲ ਨਹੀਂ ਸੀ ਲੱਗਣੀ। ਆ ਕੇ ਮੈਂ ਜਗਦੀਪ ਨੇ ਉੱਥੋਂ ਇੰਡੀਆ ਤੋਂ ਹੀ ਆਪਣੀ ਫਾਈਲ ਲਾਤੀ। 1.5 ਸਾਲ ਬਾਅਦ ਉਹਨਾਂ ਦੀ ਫਾਈਲ ਖੁੱਲ੍ਹੀ ਅਤੇ ਉਹਨਾਂ ਦੀ ਰਿਫਿਊਜ਼ਲ ਆ ਗਈ। ਚਲੋ, ਇਹ ਇੱਕ ਹੋਰ ਚੈਲੰਜ ਲੱਗ ਗਿਆ। ਫਿਰ ਸਾਨੂੰ ਏਜੰਟਾਂ ਨੇ ਕਿਹਾ ਕਿ ਤੁਸੀਂ ਇੰਨੀ ਜਲਦਬਾਜ਼ੀ ਨਾ ਕਰੋ, ਤੇਰੀ TR ਆ ਲੈਣ ਦੇ, ਫਿਰ ਤੇਰੇ ਹਸਬੈਂਡ ਦਾ ਵੀਜ਼ਾ ਲਾਵਾਂਗੇ ਅਤੇ ਤੈਨੂੰ ਵੇਟ ਕਰਨੀ ਪੈਣੀ, ਕਿਉਂਕਿ ਉਹ TR ਕੀ ਹੁੰਦਾ, ਇੱਕ ਵਰਕ ਵੀਜ਼ਾ ਹੁੰਦਾ, ਉਹਦੇ 'ਤੇ ਸੌਖਾ ਆ ਜਾਂਦਾ, ਕਿਉਂਕਿ ਇੱਕ ਵਾਰੀ ਰਿਫਿਊਜ਼ਲ ਆ ਗਈ ਅਤੇ ਤੇਰਾ ਬਣਨਾ ਬਹੁਤ ਔਖਾ। ਉੱਧਰ ਜਗਦੀਪ ਨੂੰ ਵੀ ਲੋਕ ਕਹਿਣ ਲੱਗ ਗਏ ਕਿ ਕੋਈ ਗੱਲ, ਮਨਦੀਪ ਗਈ ਨੂੰ 4 ਸਾਲ ਹੋ ਗਏ, ਹਜੇ ਤੱਕ ਤੈਨੂੰ ਲੈ ਕੇ ਨਹੀਂ ਗਈ, ਲੱਗਦਾ ਤੈਨੂੰ ਭਰਜਾਈ ਭੁੱਲ ਗਈ। ਕੰਮ 'ਤੇ ਲੋਕ ਬੋਲਦੇ ਹੀ ਹੁੰਦੇ, ਪਰ ਆਪਾਂ ਨੂੰ ਪਤਾ ਇੱਦਾਂ ਭੁੱਲਿਆ ਜਾਂਦਾ ਹੁੰਦਾ? ਬੇਵਕੂਫ ਲੋਕ, ਇੱਦਾਂ ਨਹੀਂ ਕਹਿਣਾ ਚਾਹੀਦਾ ਕਿਸੇ ਨੂੰ। ਠੀਕ ਆ, ਕੋਈ ਇੱਕ ਕੁੜੀ ਗਲਤ ਕਰਦੀ, ਸਾਰੀਆਂ ਨਹੀਂ ਕਰਦੀਆਂ ਹੁੰਦੀਆਂ, ਠੀਕ ਆ। ਚਲੋ, ਉਹ ਤਾਂ ਉੱਥੋਂ ਦੇ ਬੰਦੇ ਖਾ ਪੀ ਕੇ ਉਹਨਾਂ ਦੇ ਕੰਮ 'ਤੇ ਬੰਦੇ ਕਹਿੰਦੇ ਹੁੰਦੇ ਸੀ। ਜਗਦੀਪ ਰਾਜਸਥਾਨ ਰਹਿੰਦੇ ਹੁੰਦੇ ਸੀ ਅਤੇ ਉਸ ਟਾਈਮ 'ਤੇ ਪ੍ਰਭ ਬੇਗਮ ਬਹੁਤ ਛੋਟੀਆਂ ਸੀਗੀਆਂ, ਉਹਨਾਂ ਨੂੰ ਮਾਂ ਚਾਹੀਦੀ ਸੀ ਅਤੇ ਉਹਨਾਂ ਨੂੰ ਸੰਦੀਪ ਦੇ ਵਿੱਚ ਮੈਂ ਦਿਖਦੀ ਸੀ, ਇਸ ਲਈ ਉਹ ਸੰਦੀਪ ਕੋਲ ਆ ਗਈ ਆ। ਚਲੋ, ਇਹ ਮੇਰੇ ਬੱਚਿਆਂ ਦੀ ਜਰਨੀ ਰਹਿ ਗਈ। ਮੇਰੀ ਇੱਥੇ ਜਰਨੀ ਤਾਂ ਬਸ ਫਿਰ ਪੁੱਛੋ ਹੀ ਨਾ। ਮੈਂ ਕਦੇ ਸੁਬਾਹ ਕਰਨਾ ਇੱਦਾਂ ਕੰਮ ਲੋਕਾਂ ਦੇ ਘਰਾਂ ਦਾ, ਫਿਰ ਰਾਤ ਨੂੰ ਪਾਰਟੀਆਂ 'ਤੇ ਕਰਨਾ, ਕੁਕਿੰਗ ਕਰਕੇ ਆਉਣੀ। ਕਰਦੀ ਕਰਦੀ ਕੁਕਿੰਗ 'ਚ ਤਾਂ ਮੈਂ ਐਕਸਪਰਟ ਹੀ ਹੋ ਗਈ, ਤਾਂ ਹੀ ਤਾਂ ਕੁਕਿੰਗ ਦੇ ਵਲੋਗ ਪਾਉਣ ਲੱਗੀ। ਅਤੇ ਬਾਅਦ ਵਿੱਚ ਕੀ ਹੋਇਆ ਕਿ ਜਦੋਂ ਮੈਨੂੰ ਸਾਲ ਡੇਢ ਸਾਲ ਬਾਅਦ ਇਹ ਚੀਜ਼ ਪਤਾ ਲੱਗੀ ਨਾ, ਜਦੋਂ ਕੋਵਿਡ ਹੋ ਗਿਆ, ਕਿ ਇੱਥੇ ਮੈਂ ਹੈਲਥ ਕੇਅਰਾਂ ਦੇ ਵਿੱਚ ਜੋਬਾਂ ਖੁੱਲ੍ਹੀਆਂ as a age care worker ਦੀ, ਜਿੱਥੇ ਤੁਸੀਂ ਨਾ ਲੋਕਾਂ ਦੀ, ਬੁੱਢਿਆਂ ਦੀ, ਬਜ਼ੁਰਗਾਂ ਦੀ, ਜਾਂ ਜਿਹੜੇ ਲੋਕ ਸਰੀਰਕ ਤੌਰ 'ਤੇ ਅਪਾਹਿਜ ਹੁੰਦੇ ਜਾਂ ਕੁਛ ਕਰ ਕਰਾ ਨਹੀਂ ਸਕਦੇ, ਉਹਨਾਂ ਦੀ ਕੇਅਰ ਕਰਨ ਦਾ। ਅਤੇ ਉਹਦੇ ਲਈ ਫਿਰ ਮੈਂ ਇੱਕ ਕੋਰਸ ਕੀਤਾ। ਉਹ ਕੋਰਸ ਕਰਕੇ ਮੈਂ ਉਹਦੇ 'ਚ ਕੰਮ ਕਰਨਾ ਸ਼ੁਰੂ ਕੀਤਾ। ਡੇ ਬਾਏ ਡੇ ਮੇਰੇ ਹਾਲਾਤ ਬਦਲੇ। ਫਿਰ ਮੈਨੂੰ ਇੱਕ ਆਫਿਸ ਦੇ ਵਿੱਚ ਜੋਬ ਮਿਲ ਗਈ। ਫਿਰ ਮੈਂ ਉਹ ਆਫਿਸ ਦੀ ਜੋਬ ਕੀਤੀ, ਉੱਥੇ ਵੀ 4 ਸਾਲ ਮੈਂ ਕੰਮ ਕੀਤਾ। ਬਹੁਤ ਸਿਰਦਰਦੀ ਰਹੀ, ਬਹੁਤ ਸਟਰੈਸ ਰਿਹਾ। ਕੰਮ 'ਤੇ ਲੋਕਾਂ ਨੇ ਮੇਰੇ ਤੋਂ ਇੱਦਾਂ ਕਰਾਇਆ ਜਿੱਦਾਂ ਇਨਸਾਨ ਹੁੰਦਾ ਹੀ ਨਹੀਂ ਆ, ਕਿਉਂਕਿ ਥੋੜ੍ਹਾ ਜਿਹਾ ਮੇਰੇ ਹੈ ਵੀ ਮੈਂ ਉਵੇਂ ਦੀ ਆ ਨਾ, ਅਤੇ ਵੀ ਜਿਹਨੇ ਜੋ ਕਹੀ ਗਿਆ ਮੈਂ ਕਰੀ ਗਈ। ਪਰ ਆਪਣੇ ਆਪ ਨੂੰ ਰੋਕ ਲੈਣਾ ਚਾਹੀਦਾ, ਨਾ ਕਹਿਣਾ ਬੜਾ ਜ਼ਰੂਰੀ ਹੈ ਜ਼ਿੰਦਗੀ 'ਚ। ਜਿਹੜੀ ਚੀਜ਼ ਤੁਹਾਨੂੰ ਚੰਗੀ ਨਹੀਂ ਲੱਗਦੀ ਨਾ, ਜਿਹੜੀ ਚੀਜ਼ ਤੁਹਾਨੂੰ ਔਖੀ ਲੱਗਦੀ, ਉਹਦੇ 'ਤੇ ਨਾ ਕਹਿ ਦਿਆ ਕਰੋ, ਨਹੀਂ ਤਾਂ ਬੜਾ ਦਿਲ ਦੁਖਦਾ ਜੇ ਬਾਅਦ 'ਚੋਂ ਅਤੇ ਆਪਾਂ ਨੂੰ ਅਹਿਸਾਸ ਨਹੀਂ ਹੁੰਦਾ। ਇੱਥੇ ਹੁਣ ਮੈਂ ਆਪਣਾ ਟਿਫਨ ਪੈਕ ਕਰਨ ਲੱਗ ਗਈ ਸੀ, ਕਿਉਂਕਿ ਟਿਫਨ ਪੈਕ ਕਰਕੇ ਕੰਮ 'ਤੇ ਜਾਣਾ ਬੜਾ ਜ਼ਰੂਰੀ ਆ, ਟਾਈਮ ਦੇ ਉੱਤੇ ਪਹੁੰਚਣਾ। ਔਰ ਮੇਰੀ ਕੋਸ਼ਿਸ਼ ਹਮੇਸ਼ਾ ਰਹਿੰਦੀ ਆ, ਜਗਦੀਪ ਦੀ ਵੀ ਇਹੀ ਕੋਸ਼ਿਸ਼ ਆ ਕਿ ਸਾਡੀ ਵੇਟ ਕੋਈ ਨਾ ਕਰੇ, ਅਸੀਂ ਕਿਸੇ ਦੀ ਵੇਟ ਕਰ ਲਾਂਗੇ, ਕਿਉਂਕਿ ਕਿਸੇ ਨੂੰ ਵੇਟ ਕਰਾਉਣੀ ਬਹੁਤ ਗਲਤ ਗੱਲ ਆ। ਸੋ ਅਸੀਂ ਹਮੇਸ਼ਾ ਆਪਦੇ ਕੰਮ 'ਤੇ 5-10 ਮਿੰਟ ਪਹਿਲਾਂ ਪਹੁੰਚਣਾ ਹੀ ਪਹੁੰਚਣਾ ਹੁੰਦਾ। ਸੋ ਇਸ ਲਈ ਅਸੀਂ ਇੱਕ ਦੂਜੇ ਦੇ ਨਾਲ ਟਾਈਮ ਨਹੀਂ ਇੰਨਾ ਫਾਲਤੂ ਸਵੇਰੇ ਸਪੈਂਡ ਕਰਦੇ। ਟਿਫਨ ਮੈਂ ਇਸ ਲਈ ਲਿਫਾਫੇ ਦੇ ਵਿੱਚ ਪੈਕ ਕਰ ਰਹੀ, ਕਿਉਂਕਿ ਕਈ ਵਾਰ ਕੀ ਹੁੰਦਾ, ਜਾ ਕੇ ਸਬਜ਼ੀ ਲੀਕ ਹੋ ਜਾਂਦੀ ਆ। ਅੱਜ ਜਿੱਦਾਂ ਹੀ ਕੰਮ ਤੋਂ ਘਰੇ ਵਾਪਸ ਆਏ ਤੇ ਘਰੇ ਸੀ, ਇੰਸਪੈਕਸ਼ਨ ਵਾਲਿਆਂ ਦਾ ਫੋਨ ਆ ਗਿਆ ਕਿ ਅਸੀਂ ਐਮਰਜੈਂਸੀ ਇੰਸਪੈਕਸ਼ਨ ਕਰਨੀ ਆ। ਉਹ ਕੀ ਹੁੰਦਾ ਕਿ ਰੈਂਟ 'ਤੇ ਜਦੋਂ ਤੁਸੀਂ ਰਹਿੰਦੇ ਤਾਂ ਉਹ ਵੀ ਬਹੁਤ ਜ਼ਿਆਦਾ ਤੰਗ ਕਰਦੇ ਨੇ। ਚਲੋ, ਇਹ ਤਾਂ ਇੱਕ ਇੱਥੋਂ ਦੀ ਲਾਈਫ ਹੀ ਆ, ਕਿਸੇ ਦਿਨ ਫਿਰ ਡਿਟੇਲ ਦੇ ਵਿੱਚ ਤੁਹਾਨੂੰ ਦੱਸੂੰਗੀ। ਤੇ ਮੈਂ ਤੇ ਜਗਦੀਪ ਦੋਵੇਂ ਇਕੱਠੇ ਹੀ ਆ ਗਏ ਤੇ ਜਿਉਣ ਲੱਗੇ ਅਸੀਂ ਸਫਾਈਆਂ ਕਰਨ ਇੱਧਰ ਉੱਧਰ। ਮੇਰੇ ਤਾਂ ਕੱਪੜੇ ਵੀਕਐਂਡ ਦੇ ਧੋਤੇ ਪਏ ਸੀ, ਮੈਂ ਤਾਂ ਸਾਰੇ ਕੱਪੜੇ ਵੀ ਧੋਤੇ, ਨਾਲ ਕੀਤੀ ਸਫਾਈ ਤੇ ਫਿਰ ਬਣਾਇਆ ਡਿਨਰ ਤੇ ਡਿਨਰ ਖਾਧਾ ਤੇ ਵੱਜ ਗਏ ਸਾਨੂੰ 10 ਤੇ ਫਿਰ ਸੌਂ ਗਏ ਤੇ ਅਗਲੇ ਦਿਨ ਦੀ ਫਿਰ ਤੋਂ ਤਿਆਰੀ। ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ।